ਸ੍ਰੀ ਮੁੱਖ ਵਾਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਗਉੜੀ ਮਹੱਲਾ ਪਹਿਲਾ। ਖਿਮਾ ਗਹੀ ਬਰਤ ਸੀਲ ਸੰਤੋਖਨ, ਰੋਗ ਨਾ ਵਿਆਪੈ ਨਾ ਜਮ ਪੋਖਨ ਦੋਖਨ। ਖਿਮਾ ਗਹੀ ਬਰਤ ਸੀਲ ਸੰਤੋਖਨ, ਰੋਗ ਨਾ ਵਿਆਪੈ ਨਾ ਜਮ ਦੋਖਨ। ਮੁਕਤ ਭਏ ਪ੍ਰਭ ਰੂਪ ਨਾ ਰੇਖਨ, ਜੋਗੀ ਕੋ ਕੈਸਾ ਡਰ ਹੋਏ। ਰੂਖ ਬਿਰਖ ਗ੍ਰਹਿ ਬਾਹਰ ਸੋਏ। ਰਹਾਉ। ਨਿਰਭਉ ਜੋਗੀ ਨਿਰੰਜਨ ਧਿਆਵੈ, ਅਨਦਿਨ ਜਾਗੈ ਸੱਚ ਲਿਵ ਲਾਵੈ। ਸੋ ਜੋਗੀ ਮੇਰੇ ਮਨ ਭਾਵੈ, ਕਾਲ ਜਾਲ ਬਰਮ ਅਗਨੀ ਜਾਰੈ। ਜਰਾ ਮਰਨ ਗਤ ਗਰਭ ਨਿਵਾਰੈ, ਆਪ ਤਰੈ ਪਿਤਰੀ ਨਿਸਤਾਰੈ। ਸਤਿਗੁਰ ਸੇਵੇ ਸੋ ਜੋਗੀ ਹੋਏ, ਭੈ ਰਚ ਰਹੇ ਸੋ ਨਿਰਭਉ ਹੋਏ। ਜੈਸਾ ਸੇਵੈ ਤੈਸੋ ਹੋਏ, ਨਰ ਨੇਹ ਕੇਵਲ ਨਿਰਭਉ ਨਾਉ। ਅਨਾਥੈ ਨਾਥ ਕਰੇ ਬਲ ਜਾਉ, ਪੁਨਰਪ ਜਨਮ ਨਾਹੀ ਗੁਣ ਗਾਉ। ਅੰਤਰ ਬਾਹਰ ਏਕੋ ਜਾਣੈ, ਗੁਰ ਕੇ ਸ਼ਬਦੈ ਆਪ ਪਛਾਣੈ। ਸਾਚੇ ਸ਼ਬਦ ਦਰ ਨਿਸਾਣੈ, ਸ਼ਬਦ ਮਰੇ ਤਿਸ ਨਿਸ ਨਿਜ ਘਰ ਵਾਸਾ। ਆਵੇ ਨਾ ਜਾਵੈ ਚੂਕੈ ਆਸਾ, ਗੁਰ ਕੈ ਸ਼ਬਦ ਕਮਲ ਪਰਗਾਸਾ। ਜੋ ਦੀਸੈ ਸੋ ਆਸ ਨਿਰਾਸਾ, ਕਾਮ ਕ੍ਰੋਧ ਬਿਖ ਭੂਖ ਪਿਆਸਾ। ਨਾਨਕ ਬਿਰਲੇ ਮਿਲੇ ਉਦਾਸਾ। ਸਾਚੇ ਸ਼ਬਦ ਦਰ ਨਿਸਾਣੈ, ਸ਼ਬਦ ਮਰੇ ਤਿਸ ਨਿਜ ਘਰ ਵਾਸਾ। ਆਵੇ ਨਾ ਜਾਵੈ ਚੂਕੈ ਆਸਾ, ਗੁਰ ਕੈ ਸ਼ਬਦ ਕਮਲ ਪਰਗਾਸਾ। ਜੋ ਦੀਸੈ ਸੋ ਆਸ ਨਿਰਾਸਾ, ਕਾਮ ਕ੍ਰੋਧ ਬਿਖ ਭੂਖ ਪਿਆਸਾ। ਨਾਨਕ ਵਿਰਲੋ ਮਿਲੇ ਉਦਾਸਾ, ਨਾਨਕ ਬਿਰਲੇ ਮਿਲੋ ਉਦਾਸਾ।